ਰਾਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ।
ਹੁਣ ਜੰਗ ਜਿੱਤਣ ਦੇ ਵਿੱਚ ਪਹਿਲਾ ਸਟੈਪ ਕੀ ਲੈਣਾ, ਕਿਵੇਂ ਜਿੱਤੀ ਜਾਊ ਜੰਗ? ਜਿਹੜਾ ਮਨ ਹੈ ਨਾ, ਸੰਸਾਰ ਦੇ ਰਸਾਂ 'ਚ ਫਸਿਆ ਹੋਇਆ ਹੈ। ਸੰਸਾਰ ਦੇ ਰਸ ਜਿਹੜੇ ਇਹਦੇ ਮੂੰਹ ਲੱਗ ਗਏ। ਕਬੀਰ ਹਿਰਨਾ ਦੂਬਰਾ, ਇਹ ਜਿਹੜਾ ਮਿਰਗਾ ਨਾ ਮਨ, ਇਹਦੇ ਰੋਜ਼ ਜਿਹੜਾ ਨਵਾਂ ਘਾਹ ਫੁੱਟਦਾ ਉਹ ਇਹਦੇ ਮੂੰਹ ਲੱਗਿਆ। ਜਿਹੜੀ ਕੋਈ ਨਵੀਂ ਸਬਜ਼ੀ ਹੁੰਦੀ ਆ ਉਹ ਕਹਿੰਦਾ ਇਹ ਖਾਣੀ ਹੈ, ਚਾਹੇ ਕਿੰਨੀ ਮਹਿੰਗੀ ਹੋਵੇ। ਨਵਾਂ ਫਲ ਆਉਂਦਾ ਉਹ ਕਹਿੰਦਾ ਪਹਿਲਾਂ ਮੈਂ ਖਾਣਾ, ਚਾਹੇ ਕਿੰਨਾ ਮਹਿੰਗਾ ਹੋਵੇ। ਇਹ ਤਾਂ ਨਵੇਂ ਨਵੇਂ ਰਸਾਂ ਨੂੰ ਰੋਜ਼ ਲੋਚਦਾ। ਰਾਰਾ ਰਸ ਨਿਰਸ ਕਰ ਜਾਣਿਆ, ਇਹ ਰਸ ਨੇ ਜਿਹੜੇ ਨਵੇਂ ਨਵੇਂ, ਇਹਨੂੰ ਕਹੋ ਵੀ ਇਹੀ ਫਸਾਉਣ ਵਾਲੇ ਨੇ।
ਨਿਰਸ ਕਰ ਜਾਣਿਆ।
ਇਹ ਰਸ ਨਹੀਂ ਹਨ, ਇਹ ਕਸ ਨੇ ਕਸ। ਇੱਥੇ ਨਿਰਸ ਕੇ ਹਨ, ਨੈਗੇਟਿਵ ਰਸ ਮੰਨੋ ਇਹਨਾਂ ਨੂੰ ਤੁਸੀਂ, ਇਹੀ ਫਸਾਉਣ ਵਾਲੇ ਨੇ। ਇਹਨਾਂ ਦੀ ਵਜ੍ਹਾ ਨਾਲ ਮਨ ਫਸਦਾ। ਬਾਜ਼ਾਰ ਦੇ ਵਿੱਚ ਜੇ ਨਵੇਂ ਨਵੇਂ ਖਿਡੌਣੇ ਨਾ ਹੋਣ ਤਾਂ ਨਿਆਣੇ ਕਦੋਂ ਫਸਦੇ ਨੇ? ਪੁਰਾਣੇ ਤਾਂ ਉਹਨਾਂ ਦਾ ਵੀ ਜੀ ਕਿਹਾ ਹੁੰਦਾ। ਜੇ ਨਵੇਂ ਨਵੇਂ ਕੱਪੜੇ ਫੈਸ਼ਨ ਨਾ ਹੋਣ, ਲੋਕ ਕਦੋਂ ਲੈਂਦੇ ਨੇ ਪੁਰਾਣਿਆਂ ਨੂੰ? ਕਿਉਂ ਕਿਉਂ ਨਵੀਆਂ ਚੀਜ਼ਾਂ ਆਉਂਦੀਆਂ ਬਾਜ਼ਾਰ 'ਚ? ਉਹਨਾਂ ਨੂੰ ਪਤਾ ਹੈ ਵੀ ਮਨ ਦਾ ਮਨੋਵਿਗਿਆਨੀ ਨੇ ਉਹ ਲੋਕਾਂ ਨੂੰ ਫਸਾਉਣ ਨਵੇਂ ਕੀਲਿਆਂ ਦੇ ਟੰਗ ਦਿੰਦੀਆਂ ਜਨਾਨੀਆਂ ਕੱਪੜੇ, ਜਾਂ ਫੈਸ਼ਨ ਨਵਾਂ ਬਦਲ ਜਾਂਦਾ। ਲੋਕ ਪਾਗਲ ਨੇ, ਦੁਨੀਆ ਦਾ ਪਾਗਲ ਹੈ। ਉਹ ਸਿਆਣੇ ਨੇ ਜਿਹੜੇ ਫੈਸ਼ਨ ਬਦਲਦੇ ਨੇ, ਜਿਹੜੇ ਡਿਜ਼ਾਈਨ ਬਦਲਦੇ ਨੇ, ਉਹਨਾਂ ਨੂੰ ਲੁੱਟੀ ਜਾਂਦੇ ਨੇ, ਇਹ ਪਾਗਲ ਨੇ। ਜੇ ਪਾਗਲ ਧਰਮ ਦੇ ਵਿੱਚ ਇੱਕ ਰੰਗ, ਇੱਕ ਡਿਜ਼ਾਈਨ ਪਹਿਨਣ ਦਾ ਕਿਉਂ ਬਣਾਇਆ? ਤਾਂ ਕਿ ਉਧਰ ਧਿਆਨ ਨਾ ਜਾਵੇ। ਬਾਉਂਡ ਕਰਤਾ ਵੀ ਲੋਕ ਤੁਹਾਨੂੰ ਪਾਗਲ ਬਣਾਉਣਗੇ ਨਵੇਂ ਨਵੇਂ ਡਿਜ਼ਾਈਨ ਦੇ ਕੇ, ਉਹ ਪਾਗਲ ਬਣਨਾ ਹੀ ਨਹੀਂ। ਆਪਾਂ ਨਿਰਸ ਕਰ ਜਾਂਦੇ ਹਾਂ, ਅਸੀਂ ਝੱਕਦੇ ਨਹੀਂ ਉਧਰ। ਫੈਸ਼ਨ ਲੋਕਾਂ ਦੇ ਬਦਲਣਾ, ਸਾਡਾ ਤਾਂ ਬਦਲਦਾ ਨਹੀਂ। ਫੈਸ਼ਨ ਬਦਲਦੇ ਹੋਣਗੇ ਲੋਕਾਂ ਦੇ, ਸਾਡਾ ਫੈਸ਼ਨ ਨਹੀਂ ਬਦਲਦਾ। ਨਾ ਫੈਸ਼ਨ ਬਦਲੇ, ਨਾ ਸਾਡਾ ਧਿਆਨ ਉਧਰ ਜਾਵੇ। ਇਹ ਵਜ੍ਹਾ ਹੈ। ਜੇ ਫੈਸ਼ਨ ਬਦਲਣ ਵੱਲ ਚਲੇ ਗਏ ਫਿਰ ਗਏ, ਫਿਰ ਤਾਂ ਉੱਚੇ ਪਹਾੜ ਤੋਂ ਥੱਲੇ ਨੂੰ ਰੁੜ ਪਏ, ਨਰਕ ਦੇ ਵਿੱਚ ਜਾ ਕੇ ਖੜੂਗਾ, ਥੱਲੇ ਨਹੀਂ ਖੜ ਸਕਦਾ ਕਿਤੇ ਵੀ। ਇਹ ਨਰਕ ਦਾ ਰਸਤਾ ਹੈ ਫੈਸ਼ਨ ਪ੍ਰਸਤੀ। ਬੁੱਧੀਹੀਨਤਾ ਹੀ ਨਰਕ ਦਾ ਰਸਤਾ ਹੈ। ਜਿਹੜੀ ਆਦਮੀ ਦੀ ਬੁੱਧੀ ਦੂਏ ਦੇ ਮਗਰ ਲੱਗ ਗਿਆ, ਜੇ ਠੱਗ ਦੇ ਮਗਰ ਲੱਗਿਆ ਠੱਗਿਆ ਗਿਆ।
ਇਹ ਫੈਸ਼ਨ ਠੱਗੀ ਨੇ। ਜਿੱਦਣ ਫੈਸ਼ਨ ਨੂੰ ਠੱਗੀ ਮੰਨ ਲਿਆ ਤਾਂ ਬਚੂਗਾ, ਵਰਨਾ ਮੰਨ ਨਹੀਂ ਮੰਨ ਸਕਦਾ। ਇਹ ਤੋਂ ਬਚਿਆ ਨਹੀਂ ਜਾ ਸਕਦਾ, ਇਹ ਠੱਗੀ ਹੈ। ਰਾਰਾ ਰਸ,
ਨਿਰਸ ਕਰ ਜਾਣਿਆ,
ਅੱਖਾਂ ਨਾਲ ਦੇਖਣ ਵਾਲੇ ਰੰਗਾਂ 'ਚ ਵੀ ਰਸ ਹੈ। ਰੰਗ ਰਸ, ਰਾਗ ਰਸ, ਰਾਗ ਵਿੱਚ ਵੀ ਰਸ ਹੈ। ਨਵੇਂ ਨਵੀਆਂ ਕੈਸਟਾਂ ਹੁੰਦੀਆਂ ਨੇ, ਲੈਂਦੇ ਨੇ ਲੋਕ। ਨਵੇਂ ਨਵੇਂ ਗਾਣੇ ਨੇ, ਸਿਨੇਮੇ ਦੇਖਦੇ ਨੇ ਲੋਕ। ਰੰਗ ਰਸ, ਰੂਪ ਰਸ, ਅੱਖਾਂ ਨਾਲ ਦੇਖਣ ਵਾਲੀ ਚੀਜ਼ ਰੂਪ ਹੈ, ਡਿਜ਼ਾਈਨ ਹੈ, ਉਧਰ ਫਸਦੇ ਨੇ ਲੋਕ।
ਗੰਧ ਰਸ।
ਰਾਗ ਰਸ, ਗੰਧ ਰਸ, ਆ ਜਿਹੜੇ ਸੈਂਟ ਨਵੇਂ ਨਵੇਂ ਆਉਂਦੇ ਨੇ, ਪਾਊਡਰ ਆਉਂਦੇ ਨੇ, ਇਹਨਾਂ 'ਚ ਫਸਾਏ ਹੋਏ ਨੇ। ਇਹ ਰਸ ਨੇ ਸਾਰੇ। ਹਾਂਜੀ,
ਰਾਰਾ ਰਸ ਨਿਰਸ ਕਰ ਜਾਣਿਆ,
ਜਿਹੜਾ ਇੱਕ ਹੋਰ ਰਸ ਹੈ ਉਹ ਹੈ ਗੱਲਾਂ ਦਾ ਰਸ,
ਕੰਨ ਰਸ।
ਕੰਨ ਰਸ। ਆ ਜਿਹੜੇ ਦੂਏ ਧਰਮ ਨੇ ਤੁਹਾਨੂੰ ਲਾਲਚ ਦੇ ਕੇ ਫਸਾਉਂਦੇ ਨੇ, ਕੰਨ ਰਸ ਹੈ। ਆ ਜਿਹੜੇ ਰੋਜ਼ ਅਖਬਾਰਾਂ ਚ ਆਉਂਦੇ ਨੇ ਨਾ ਸੰਤਾਂ ਦੇ, ਆ ਇਹਨਾਂ ਦੇ ਦੁੱਖ ਦੂਰ ਹੋ ਗਏ ਫਲਾਣੇ, ਕੰਨ ਰਸ ਹੈ, ਕੁਝ ਨਹੀਂ ਹੈ। ਇਹ ਤਾਂ ਹੁੰਦਾ ਨਹੀਂ ਹੈਗਾ, ਇਹ ਸਭ ਠੱਗ ਨੇ। ਕੁਝ ਵੀ ਨਹੀਂ ਹੋ ਸਕਦਾ ਐਸੇ ਮੰਤਰ ਨਾਲ ਕੋਈ ਦੁੱਖ ਦੂਰ ਹੋ ਜਾਣ ਕਿਸੇ ਦੇ। ਜੇ ਦੁੱਖ ਦੂਰ ਹੁੰਦੇ ਹੁੰਦੇ Gurbani ਕਰਦੀ, Gurbani ਕਹਿੰਦੀ ਹੈ ਦੁੱਖ ਔਰ ਸੁੱਖ ਨੂੰ ਬਰਾਬਰ ਕਰਕੇ ਮੰਨੋ, ਫਿਰ ਤਾਂ ਦੁੱਖ ਖਤਮ ਹੋ ਜਾਂਦੇ ਦੁਨੀਆ ਦੇ, ਅਜੇ ਤੱਕ ਖਤਮ ਕਿਉਂ ਨਹੀਂ ਹੋਏ? ਸੁੱਖ ਦਾ ਇੱਕੋ ਹੀ ਤਰੀਕਾ Gurbani ਦੇ, ਜੇ ਸੁੱਖ ਕੋ ਚਾਹੇ ਸਦਾ, ਜੇ ਸੁੱਖ ਚਾਹੁੰਦੇ ਹੋ ਸ਼ਰਨ ਰਾਮ ਕੀ ਲੈ, ਰਾਮ ਦੀ ਸ਼ਰਨ ਵਿੱਚ ਚਲੇ ਜਾਓ। ਰਾਮ ਮੰਦਰ ਬਣਾਏ ਤੇ ਬਿਨਾਂ ਹੀ ਰਾਮ ਦੀ ਸ਼ਰਨ ਚੱਲੇ। ਰਾਮ ਦਾ ਮੰਦਰ ਤਾਂ ਅੰਦਰ ਹੈਗਾ, ਇਹ ਤਾਂ ਠੱਗਾਂ ਦੇ ਨੇ ਬਾਹਰਲੇ ਮੰਦਰ ਤਾਂ। ਉਹਦੇ ਮੰਦਰ ਬਣਾਉਣਗੇ ਤਾਂ ਅਰਬਾਂ ਰੁਪਈਏ ਇਕੱਠੇ ਕਰਨਗੇ, ਭਵਯ ਮੰਦਰ ਹੈ। ਪੈਸੇ ਆਪ ਖਾ ਜਾਣੇ ਨੇ, ਮੰਦਰ ਤਾਂ ਜਾਇ ਜਾ ਬਣ, ਮੰਦਰ ਬਣਾਉਣ ਜਾਣ ਦਾ ਫਰੀਏ ਬਣ ਜਾਣਾ, ਉਹ ਤਾਂ ਲੋਕ ਸੇਵਾ ਹੀ ਕਰ ਦਿੰਦੇ ਨੇ। ਇਹ ਤਾਂ ਸੰਸਾਰੀ ਲੋਕਾਂ ਦੀਆਂ ਗੱਲਾਂ ਨੇ, ਸੰਸਾਰੀ ਮੰਦਰ ਨੇ। ਮੰਦਰ ਤਾਂ ਰਾਮ ਤਾਂ ਮੰਦਰ ਤੇ ਬਿਨਾਂ ਕਦੇ ਰਿਹਾ ਹੀ ਨਹੀਂ। ਰਾਮ ਤਾਂ ਰਹਿੰਦਾ ਹੀ ਮੰਦਰ 'ਚ ਹੈ।
ਹੋਏ ਨਿਰਸ ਸੁਰਸ ਪਹਿਚਾਨਿਆ।
ਜਿਹੜਾ ਰਸ ਹੈ ਰਾਮ ਰਸ ਹੈ, ਇੱਕ ਰਾਮ ਰਸ,
ਰਾਮ ਰਸ ਪੀ
ਰਾਮ ਰਸ ਪੀਵੋ ਭਾਈ। ਉਹ ਰਾਮ ਰਸ ਰਾਮ ਮੰਦਰ ਚੋਂ ਮਿਲਦਾ। ਇਹ ਮੰਦਰ ਤਾਂ ਬਣਾ ਲੈਣਗੇ, ਰਾਮ ਰਸ ਕਿੱਥੋਂ ਲਿਆਉਣਗੇ ਉੱਥੇ? ਮੰਦਰ ਤਾਂ ਬਣ ਜੂ, ਰਾਮ ਰਸ ਕਿੱਥੋਂ ਆਊ? ਪਰ ਰਾਮ ਰਸ ਦਿਖਾਉਣ ਕਿਹਾ ਜਾ, ਫੇਰ ਮੰਦਰ ਬਣਾ ਲਿਓ।
ਹਾਂਜੀ, ਜਿਹੜੇ ਸੰਸਾਰ ਦੇ ਰਸ ਨੇ,
ਹੋਏ ਨਿਰਸ
ਸੰਸਾਰ ਦੇ ਰਸਾਂ ਨੂੰ ਇਹ ਮੰਨੋ ਵੀ ਨਿਰਸ ਨੇ, ਇਹ ਸਾਰੇ ਫਸਾਉਣ ਵਾਲੇ ਨੇ, ਮਾਇਆ ਦੇ ਨੇ, ਇਹ ਵਿਖਿਆ ਹੈ ਰਸ ਨਹੀਂ ਹੁਣ।
ਨਿਰਸ
ਇਹ ਅੰਮ੍ਰਿਤ ਨੇ ਜਿਹੜੇ ਛੱਤੀ ਵਿਖਿਆ ਨੇ, ਇਹ ਰਸ ਵਿਖਿਆ ਅੰਮ੍ਰਿਤ ਏਕ ਹੈ। ਮਾਇਆ ਦੇ ਬਣੇ ਹੋਏ ਰਸ ਸਾਰੇ ਵਿਖਿਆ ਨੇ। ਵਿਖਿਆ ਦੇ ਅਸੀਂ ਕੀੜੇ ਹਾਂ। ਵਿਖਿਆ ਦੇ ਕੀੜਾ ਜਿੰਨਾ ਚਿਰ ਵਿਖਿਆ ਦਾ ਕੀੜਾ ਓਨਾ ਚਿਰ ਵਿਖਿਆ ਦੇ ਰਸੇ ਚੰਗੇ ਲੱਗਦੇ ਨੇ ਇਹਨੂੰ। ਜਿਤਨੇ ਵਿਖਿਆ ਦਾ ਕੀੜਾ ਨਹੀਂ ਰਹੂਗਾ, ਉਧਰ ਰਾਮ ਮੰਦਰ ਜਾ ਕੇ ਵਿਖਿਆ ਦਾ ਕੀੜਾ ਨਹੀਂ ਰਹਿੰਦਾ। ਰਾਮ ਮੰਦਰ ਤੇ ਬਾਹਰ ਵਿਖਿਆ ਦਾ ਹੀ ਕੀੜਾ। ਜਿੱਦਾਂ ਰਾਮ ਦੀ ਸ਼ਰਨ ਚਲਿਆ ਗਿਆ, ਮਨ ਮੰਦਰ ਦੇ ਵਿੱਚ ਰਾਮ ਹੈ, ਮਨ ਮੰਦਰ ਦੇ ਵਿੱਚ ਰਾਮ ਹੈ। ਸੁਰਤ ਧਿਆਨ ਰਸ ਲੈਂਦਾ ਬਾਹਰੋਂ। ਜਿੱਦਣ ਸੁਰਤ ਮਨ ਮੰਦਰ ਚਲੀ ਗਈ, ਜਿਹੜਾ ਉੱਥੋਂ ਰਸ ਆਊਗਾ ਨਾ,
ਸੋ ਰਸ ਪਹਿਚਾਨਿਆ।
ਬਸ ਫੇਰ ਉਹਦਾ ਪਤਾ ਲੱਗੂ ਰਾਮ ਰਸ ਕੀ ਹੁੰਦਾ। ਜਦ ਬਾਹਰਲੇ ਰਸ ਤਿਆਗ ਦੂ, ਬਾਹਰਲੇ ਰਸਾਂ ਨੂੰ ਮਨ ਨੂੰ ਵਿਖਿਆ ਦੇ ਰਸ, ਫੇਰ ਰਾਮ ਰਸ ਪੀਣ ਵਾਸਤੇ ਤਾਂ ਰਾਮ ਦੀ ਸ਼ਰਨ ਜਾਊ। ਉੱਥੋਂ ਜੇ ਰਸ ਆ ਗਿਆ ਪਰ ਫੇਰ ਦੂਏ ਰਸ ਨਹੀਂ ਚੰਗੇ ਲੱਗਦੇ, ਫਿਰ ਤਿਆਗ ਦੂ, ਫਿਰ ਤਿਆਗ ਹੋਊ ਬਾਹਰਲੇ ਰਸਾਂ ਦਾ। ਜਿੰਨੇ ਕੰਨ ਰਸ ਗਿਆਨ ਨੇ ਬਾਹਰ, ਜਿੰਨੇ ਕੰਨ ਰਸ ਬਾਹਰ ਨੇ ਧਰਮ ਦੇ ਨਾਂ ਤੇ, ਉਹਨਾਂ ਦਾ ਤਿਆਗ ਕਦ ਹੋਊ? ਜਦ ਇਹਨੂੰ ਨਾਮ ਦਾ ਰਸ ਆਜੂ, ਸੱਚ ਦਾ ਰਸ ਆਜੂ, ਸੱਚ ਧਰਮ ਦਾ ਗਿਆਨ ਆਜੂ। ਗਿਆਨ ਇਹ ਰਸ ਹੈ, ਜਿਹੜਾ ਕੰਨ ਰਸ ਹੈ ਨਾ, ਉਹ ਗਿਆਨ ਰਸ ਹੈ। ਜਦ ਆਤਮ ਗਿਆਨ ਦਾ ਇਹਨੂੰ ਸੋਝੀ ਆਜੂ, ਆਤਮ ਗਿਆਨ ਦੀ ਗੱਲ ਇਹਦੇ ਕੰਨ 'ਚ ਪੈ ਜੂ, ਔਰ ਆਤਮ ਗਿਆਨ ਨੂੰ ਮਨ ਨੂੰ ਆਜੂ ਆਨੰਦ ਉਹਦੇ ਚੋਂ, ਉਧਰ ਬਾਹਰਲਾ ਸੁਣਨਾ ਸਭ ਕੁਝ ਛੱਡ ਦੂਗਾ। ਫਿਰ ਨਹੀਂ ਸੁਣਦਾ ਬਾਹਰ ਕੁਝ ਨਹੀਂ, ਫਿਰ ਇਹਨੂੰ ਚੰਗਾ ਹੀ ਨਹੀਂ ਲੱਗਣਾ ਬਾਹਰ। ਬਾਹਰਲਾ ਰਸ ਕੋਈ ਵੀ ਨਹੀਂ ਚੰਗਾ ਲੱਗਣਾ। ਇਹ ਬਾਹਰਲੇ ਰਸ ਛੱਡ ਦੇਣੇ ਸਿਖਾਲੇ ਨੇ ਬਹੁਤ ਸੰਤ ਨੇ ਜਿਹੜੇ ਕੁਛ ਵੀ ਨਹੀਂ ਖਾਂਦੇ, ਸਾਰੇ ਛੱਡ ਕੇ ਦੇਖ ਲਏ ਰਸ, ਪਰ ਕੰਨ ਰਸ ਨਹੀਂ ਛੱਡਿਆ ਉਹਨਾਂ ਨੇ। ਉਹਦਾ ਕੰਨ ਰਸ ਸੀ ਨਾ, ਉਹ ਬਾਹਰਲਾ ਸਿਮਰਤ ਸ਼ਾਸਤਰਾਂ ਵਾਲਾ ਸੀ। ਅਸਲ ਰਸ ਕੰਨ ਰਸ ਹੈ। ਕੰਨ ਰਸ ਦਾ ਮਨ ਦੇ ਉੱਤੇ ਅਸਰ ਜਿਹੜਾ ਉਹ ਖਤਰਨਾਕ ਹੈ। ਬਾਹਰਲੇ ਰਸਾਂ ਦਾ ਅਸਰ ਤਾਂ ਛੁੱਟ ਜਾਂਦਾ ਹੁੰਦਾ। ਬਾਹਰਲੇ ਰਸ ਤਾਂ ਸਰੀਰ ਨੂੰ ਰਸ ਹੈ, ਇਹ ਤਾਂ ਕੋਈ ਖਾਸ ਗੱਲ ਨਹੀਂ ਹੈ, ਇਹ ਤਾਂ ਸਰੀਰ ਦਾ ਰਸ ਹੈ। ਇਹ ਤੇ ਰਸ ਸਰੀਰ ਕੇ ਜੇ ਸਾਡੀ ਇੱਛਾ ਹੀ ਨਹੀਂ ਹੈ, ਜੇ ਆ ਗਿਆ ਖਾ ਲਿਆ, ਇਹ ਬਹੁਤ ਜ਼ਿਆਦਾ ਲੰਬੀ ਚੌੜੀ ਗੱਲ ਨਹੀਂ ਹੈ ਬਾਹਰਲੇ ਰਸਾਂ ਤੋਂ ਛੱਡ ਦੇਣਾ।
ਕੰਨ ਦਾ ਛੱਡਣਾ ਔਖਾ।
ਕੰਨ ਰਸ ਬਹੁਤ ਔਖਾ ਛੱਡਦਾ ਕਿ ਉਹ ਧਰਮ ਨੂੰ ਸੱਚ ਮੰਨੀ ਬੈਠਾ।
ਝੂਠਾ ਧਰਮ ਹੈ, ਸੱਚ ਮੰਨੀ ਬੈਠਾ। ਦੁਰਮਤ ਵਾਲਾ ਧਰਮ ਹੈ, ਉਹ ਦੁਰਮਤ ਵਾਲੇ ਧਰਮ ਦਾ ਜਿਹੜਾ ਰਸ ਹੈ ਉਹ ਛਡਾਉਣਾ, ਦੁਰਮਤ ਉਹ ਮਾਰਨੀ ਹੈ। ਜੇ ਜਾਣਿਆ ਤਾਂ ਦੁਰਮਤ ਹਰਨ। ਜੇ ਕੋ ਤੈਨੂੰ ਗਿਆਨ ਹੈ ਦੁਰਮਤ ਦੂਰ ਕਰ। ਇਹ ਦੁਰਮਤ ਕੰਨ ਰਸ ਨੇ ਪੈਦਾ ਕੀਤੀ ਹੋਈ ਹੈ। ਜਿਹੜੇ ਗ੍ਰੰਥ ਸੁਣ ਲਏ ਉਹਨਾਂ 'ਚ ਕੰਨ ਰਸ ਹੈ ਨਹੀਂ। ਸਾਖੀਆਂ ਸੁਣ ਲਈਆਂ, ਕਹਾਣੀਆਂ ਸੁਣ ਲਈਆਂ, ਉਹ ਸਭ ਝੂਠੀਆਂ ਨੇ, ਉਹ ਸੱਚ ਮੰਨ ਲਈਆਂ। ਉਹ ਜਿਹਾ ਤਜਰਬਾ ਕਰਦਾ ਵੀ ਮੈਨੂੰ ਵੀ ਪ੍ਰਾਪਤ ਹੋ ਜੋ ਹੋਣਾ ਹੈ ਨਹੀਂ। ਕਬੀਰ ਵੀ ਇਹੀ ਕਹਿਣ ਸੀ ਮੈਨੂੰ ਦਰਸ਼ਨ ਹੋਊਗਾ, ਹੋਇਆ ਤਾਂ ਹੈ ਨਹੀਂ।
ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ।
ਕੰਨ ਦਾ ਸੰਸਾਰੀ ਦਾ ਛੱਡਣੇ ਤਾਂ ਸਿਖਾਲੀ ਨੇ। ਜਿੱਦਣ ਕੰਨ ਰਸ ਛੱਡਤਾ ਨਾ ਦੁਰਮਤ ਵਾਲਾ, ਜਿਹੜੀ ਦੁਰਮਤ ਫੈਲਾਉਂਦਾ ਉਹ ਰਸ ਛੱਡਤੇ, ਮਨੋ ਕਾਮਨਾਵਾਂ ਪੂਰੀਆਂ ਕਰਨ ਵਾਲਾ ਜਿਹੜਾ ਰਸ ਹੈ ਬੜਾ ਖਤਰਨਾਕ ਹੈ। ਜਿਹੜਾ ਕਹਿੰਦਾ ਵੀ ਧਰਮ ਮਨੋ ਕਾਮਨਾਵਾਂ ਪੂਰੀਆਂ ਕਰ ਦਿੰਦਾ, ਇਹ ਬੜਾ ਖਤਰਨਾਕ ਰਸ ਹੈ। ਜਿੱਦਣ ਇਹ ਰਸ ਛੁੱਟ ਗਿਆ ਨਾ, ਕਾਮਨਾਵਾਂ ਕਾਮਨਾਵਾਂ ਤਿਆਗੀਆਂ ਜਾ ਸਕਦੀਆਂ ਨੇ, ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ। ਇਹ ਮਨੋ ਕਾਮਨਾਵਾਂ ਤਿਆਗਣ ਯੋਗ ਨੇ, ਇਹ ਤਿਆਗੀਆਂ ਹੋਈਆਂ ਹੀ ਪੂਰੀਆਂ ਹੁੰਦੀਆਂ ਨੇ, ਪੂਰੀਆਂ ਨਹੀਂ ਹੋਈਆਂ ਕਿਸੇ ਦੀਆਂ। ਜੇ ਤਿਆਗਦੀਆਂ ਆਪੇ ਪੂਰੀਆਂ ਹੋ ਗਈਆਂ। ਜੇ ਕਾਮਨਾ ਹੀ ਨਹੀਂ, ਕਾਮਨਾ ਹੀ ਨਹੀਂ ਰਹੀ ਕੋਈ, ਪੂਰੀ ਹੋ ਗਈ। ਇੱਕ ਬੱਚਾ ਉਹ ਦਸ ਸਾਲ ਦਾ, ਅਜੇ ਆਦਮੀ ਤਾਂ ਬਣਿਆ ਨਹੀਂ, ਜਵਾਨ ਤਾਂ ਹੋਇਆ ਨਹੀਂ, ਉਹ ਬਾਰਾਂ ਸਾਲ ਦਾ ਹੋ ਗਿਆ, ਪੰਦਰਾਂ ਸਾਲ ਦਾ ਹੋ ਗਿਆ। ਕੁਦਰਤ ਹੋਈ ਐਸੀ ਹੋਈ, ਉਹ ਐਕਸਪਾਇਰ ਹੋ ਗਿਆ, ਸਰੀਰ ਛੱਡ ਗਿਆ। ਤਾਂ ਕੀ ਕਹਿੰਦੇ ਨੇ ਪੂਰਾ ਹੋ ਗਿਆ। ਕੀ ਪੂਰਾ ਹੋ ਗਿਆ? ਅਜੇ ਪੂਰਾ ਕਿਤੇ ਹੋ ਗਿਆ? ਪੂਰਾ ਕਾਹਦੇ ਕਹਿੰਦੇ ਪੂਰਾ ਹੋ ਗਿਆ? ਪੂਰਾ ਤਾਂ ਹੋਇਆ ਨਹੀਂ, ਬਸ ਪੂਰਾ ਹੋਣਾ ਵੀ ਇਹੀ ਹੈ। ਇਵੇਂ ਕਾਮਨਾਵਾਂ ਦਾ ਤਿਆਗ ਹੈ ਪੂਰਾ ਹੋਣਾ। ਜਿਵੇਂ ਬੱਚਾ ਪੂਰਾ ਹੋ ਗਿਆ ਸਰੀਰ ਤਿਆਗ ਕੇ, ਜਿਵੇਂ ਸਰੀਰ ਤਿਆਗ ਕੇ ਬੱਚਾ ਪੂਰਾ ਹੋ ਗਿਆ, ਐਵੇਂ ਕਾਮਨਾਵਾਂ ਤਿਆਗਣ ਤੇ ਪੂਰੀਆਂ ਹੋ ਜਾਂਦੀਆਂ। ਇਹ ਪੂਰਾ ਹੋਣ ਦਾ ਮਤਲਬ ਐਸ ਸੈਂਸ ਵਿੱਚ ਲੈਣਾ ਪੂਰਾ ਹੋਣਾ। ਛੋਟਾ ਬੱਚਾ ਪੈਦਾ ਹੋ ਕੇ ਮਰ ਜਾਵੇ, ਕਹਿੰਦੇ ਪੂਰਾ ਹੋ ਗਿਆ। ਬੁੱਢਾ ਆਦਮੀ ਮਰ ਜਾਵੇ, ਉਹ ਵੀ ਪੂਰਾ ਹੋ ਗਿਆ। ਉਹ ਤਾਂ ਪਹਿਲਾਂ ਹੀ ਪੂਰਾ ਸੀ, ਉਹਦਾ ਪੂਰਾ ਕੀ ਸੀ, ਅਧੂਰਾ ਕੀ ਸੀ? ਇੱਕ ਸੌ ਵੀਹ ਸਾਲ ਦਾ ਪਹਿਲਾਂ ਹੀ ਸੀ, ਉਹ ਵੀ ਪੂਰਾ ਹੋ ਗਿਆ। ਦੋ ਸਾਲ ਦਾ ਮਰ ਗਿਆ, ਉਹ ਵੀ ਪੂਰਾ ਹੋ ਗਿਆ। ਦਸ ਸਾਲ ਦਾ ਮਰ ਗਿਆ, ਉਹ ਵੀ ਪੂਰਾ ਹੋ ਗਿਆ। ਕਿਉਂ ਬਈ?
ਇਹ ਭਾਸ਼ਾ ਹੈ। ਕਾਮਨਾਵਾਂ ਜੇ ਪੂਰੀਆਂ ਕਰਨੀਆਂ ਤਿਆਗ ਕਰ ਦਿਓ ਇਹਨਾਂ ਦਾ। ਇਹਨਾਂ ਦਾ ਤਿਆਗ ਜੇ ਪੂਰੀਆਂ ਹੁੰਦੀਆਂ, ਵੈਸੇ ਪੂਰੀਆਂ ਨਹੀਂ ਹੁੰਦੀਆਂ।
ਇਹ ਰਸ
ਹਾਂਜੀ,
ਇਹ ਰਸ ਛਾਡੇ ਉਹ ਰਸ ਆਵਾ।
ਜੇ ਰਸ ਤਿਆਗ ਦੀਏ ਤਾਂ ਉਹ ਰਸ ਆਉਣਾ, ਜਿੰਨਾ ਚਿਰ ਤਿਆਗ ਦੇਣੀ ਉਹ ਰਸੇ ਨਹੀਂ ਆਉਣਾ। ਹੁਣ ਦੱਸੋ, ਜੇ ਪੂਰੀਆਂ ਹੁੰਦੀਆਂ ਹੁਣ ਇਹ ਕਾਮਨਾਵਾਂ ਤੇ ਉਹ ਰਸ ਆ ਨਾ ਜਾਵੇ।
ਛੱਡਣ
ਰਸ ਕਿਉਂ ਨਹੀਂ ਆ ਰਿਹਾ ਲੋਕਾਂ ਨੂੰ? ਉਧਰ ਤਾਂ ਦੁਰਮਤ ਕਾਮਨਾਵਾਂ ਪੂਰੀਆਂ ਕਰਨ ਦੀ ਗੱਲ ਕਰਦੀ ਹੈ, ਉਧਰ ਇਹ ਰਸ ਦੀ ਲੋੜ ਹੈ, ਉਹ ਪੂਰੀਆਂ ਹੋਣੀਆਂ ਨਹੀਂ, ਇਹ ਰਸ ਆਉਣਾ ਨਹੀਂ। ਇੱਥੇ ਫਸਾ ਕੇ ਮਾਰਤੇ ਉਹ ਅਕਾਲ ਤਖਤ ਵਾਲਿਆਂ ਨੇ, ਇੱਥੇ ਮਾਰੇ ਨੇ ਸ੍ਰੀ ਚੰਦ ਕਿਆ ਨੇ ਫਸਾ ਕੇ। ਆਹ ਕੁੱਡੀ ਸੀ ਜਿੱਥੋਂ ਇਹਨਾਂ ਨੇ ਲਿਖੋਂ ਲਾਤੀ ਗੱਲ। Gurmat ਇੱਥੋਂ ਮੋੜ ਕੱਟਦੀ ਹੈ ਇਹਨੂੰ, ਇਹ ਕੱਟ ਕੇ ਲਿਆ ਕੇ ਫੇਰ ਮਾਰਤਾ ਇਹਨਾਂ ਨੇ ਸਿਮਰਤ ਸ਼ਾਸਤਰ ਵਾਲੇ ਰਾਹ। ਇੱਥੋਂ ਅੱਗੇ ਨਹੀਂ ਜਾਣ ਦਿੱਤਾ, ਇੱਥੋਂ ਮੋੜ ਕੱਟ ਕੇ ਲਿਆਏ ਨੇ ਜਿਹੜੀਆਂ ਅਰਦਾਸਾਂ ਕਰਦੇ ਨੇ। Gurbani ਕਹਿੰਦੀ ਹੈ ਰਾਹ ਛੱਡਣੇ ਨੇ, ਉਹ ਕਹਿੰਦੇ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਫਸਾਤੇ ਇੱਥੇ, ਪਰ ਇੱਥੋਂ ਹੀ ਲਿਆ ਕੇ ਫੇਰ ਨਰਕ ਨੂੰ ਕਰਤੇ, ਨਰਕ ਦੇ ਰਾਹ ਪਾਤੇ ਇਹਨਾਂ ਨੇ। ਫੇਰ ਥੋੜਾ ਪਿਰਥੀਆ ਸੀ ਨਾ ਮੀਣੇ, ਉਹ ਪ੍ਰਚਾਰ ਹੈ ਸ੍ਰੀ ਚੰਦ ਦਾ। ਉਹ ਜਿਹੜੇ ਕਾਮਨਾਵਾਂ ਪੂਰੀਆਂ ਕਰਨ ਵਾਲੇ ਲੋਕ ਸੀ, ਉਹਨਾਂ ਦੇ ਚੇਲੇ ਨੇ ਇੱਥੋਂ ਫੇਰ ਉਧਰ ਬਾੜ ਤੇ ਪਤਾ ਲੱਗਿਆ ਹੀ ਨਹੀਂ ਕਿਸੇ ਨੂੰ ਕੀ ਕਰਦਾ। ਇੱਥੋਂ ਬਾੜ ਪਾੜੀ ਆ ਪੰਡਤ ਨੇ, ਪੰਡਤ ਨੇ ਬਾੜ ਪਾੜੀ ਆ ਉਰੋਂ। ਹਰ ਜਿਵੇਂ ਕੋਈ ਹੁੰਦੀ ਆ ਨਾ, ਫਿਰ ਸੀਬੀਆਈ ਲਾ ਦਿੰਦੇ ਨੇ ਵੀ ਉਹ ਸੀਬੀਆਈ ਕਰੇ ਇਹਦੀ ਪੜਤਾਲ। ਇਹ ਸੀਬੀਆਈ ਨੂੰ ਵੀ ਗਾਹਾਂ ਦੀ ਪੜਤਾਲ ਆ ਸਾਡੀ, ਇਹਦੀ ਖੋਜ ਆ ਕਿੱਥੋਂ ਬਾਟ ਪਾੜੀ ਹੈ, ਸਾਰੇ ਇੱਕ ਇੱਕ ਗੱਲ ਦਾ ਪਤਾ। ਅਰੇ ਬਹਿ ਜਾਣ ਜਿਹੜਾ ਕਹਿੰਦਾ ਸਾਬਤ ਕਰੇ ਸੰਗਤ ਵਿੱਚ ਵੀ ਨਹੀਂ ਬਾਟ ਪਾੜੀ ਹੋਈ। ਚੋਰ ਦੀ ਚੋਰੀ ਫੜੀ ਗਈ, ਉਹਦੇ ਨਿਸ਼ਾਨ ਫੁੱਟਪ੍ਰਿੰਟ ਮਿਲਦੇ ਨੇ, ਉਹਦੇ ਹੱਥ ਜਿੱਥੇ ਲਾਏ ਸੀ ਫੋਟੋ ਖਿੱਚੇ ਹੋਏ ਨੇ, ਉਹਨੂੰ ਕੀ ਪਤਾ ਜਿੱਥੇ ਮੈਂ ਹੱਥ ਲਾਇਆ ਸੀ ਮੇਰੀ ਫੋਟੋ ਪੈ ਗਈ ਉੱਥੇ।
ਫਿੰਗਰਪ੍ਰਿੰਟ।
ਉਹ ਫਿੰਗਰਪ੍ਰਿੰਟ ਜਿਹੜੇ ਨੇ ਸਾਰੇ ਸਬੂਤ ਨੇ, ਜਿੱਥੇ ਹੱਥ ਲਾਇਆ ਤਾਂ ਫਿੰਗਰਪ੍ਰਿੰਟ ਪਏ ਨੇ, ਉਹਨੂੰ ਨਹੀਂ ਸੀ ਪਤਾ ਮੇਰੇ ਫਿੰਗਰਪ੍ਰਿੰਟ ਹੋ ਗਏ, ਤਾਂ ਸਾਰੇ ਪਏ ਨੇ। ਉਹਨਾਂ ਨੂੰ ਕੀ ਪਤਾ ਸੀ ਵੀ ਖੋਜਣ ਵਾਲੇ ਖੋਜੀ ਕੀ ਕਰਦੇ ਹੁੰਦੇ ਨੇ। ਉਹ ਖੋਜੀ ਕੁੱਤੇ ਤਾਂ ਪੈੜ ਸੁੰਘ ਕੇ ਚਲੇ ਜਾਂਦੇ ਨੇ, ਫਿੰਗਰਪ੍ਰਿੰਟ ਵੀ ਨਹੀਂ ਦੇਖਦੇ। ਖੋਜੀ ਨਹੀਂ ਛੱਡਦੇ ਹੁੰਦੇ, ਖੋਜੀ ਸਭ ਖੋਜ ਲੈਂਦੇ ਨੇ। ਹਮਰੇ ਖੋਜ ਪੜੋ ਮਤ
ਕੋਈ
ਕੋਈ।
ਕਬੀਰ, ਖੋਜ ਹੈ ਕਬੀਰ ਦੀ। ਮੇਰੀ ਖੋਜ ਕਹਿੰਦੇ ਜੇ ਨਹੀਂ ਮੰਨੀ ਨਾ ਮੰਨੋ, ਖੋਜ ਹੈ ਕਬੀਰ ਦੀ।
ਹਾਂਜੀ,
ਇਹ ਰਸ ਛਾਡੇ ਉਹ ਰਸ ਆਵਾ।
ਇਹ ਰਸ ਛੱਡੇ ਨਹੀਂ ਸੀ ਛੱਡਦੇ ਰਸ। ਉਹਦੀ ਤਾਂ ਮੂਰਤੀਆਂ ਨੂੰ ਭੋਗ ਲਵਾਉਂਦੇ ਆ ਇਹਨਾਂ ਰਸਾਂ ਦੇ, ਉਹਦੀ ਤਾਂ ਦੇਵਤਿਆਂ ਨੂੰ ਇਹ ਰਸ ਚੜਾਉਂਦੇ ਆ, ਨਵੇਂ ਨਵੇਂ ਫਲ, ਨਵੀਆਂ ਨਵੀਆਂ ਚੀਜ਼ਾਂ। ਖਾਣੇ ਦਾ ਆਪੇ ਹੁੰਦੇ, ਦੇਵਤਿਆਂ ਨੇ ਕਿਹੜਾ ਖਾਣੇ ਨੇ?
ਹੁਣ ਤਾਂ ਮੂੰਹ 'ਚ ਤੁਲੀ ਜਾਂਦੇ ਨਾ।
ਉਹ ਰਸ ਪੀਆ ਇਹ ਰਸ ਨਹੀਂ ਭਾਵਾ।
ਕੀ ਕਰੂਗਾ ਆਦਮੀ? ਠੱਗੀ ਤਾਂ ਉੱਤੋਂ ਹੋ ਰਹੀ ਹੈ। ਜੇ ਮਾਂ ਚਾਹੇ ਪੁੱਤ ਮਾਰ ਦੇਣਾ, ਬਚਾਊ ਕੌਣ? ਕੋਈ ਨਹੀਂ ਬਚਾ ਸਕਦਾ। ਜਿਹੜੇ ਧਾਰਮਿਕ ਠੇਕੇਦਾਰ ਨੇ ਉਹੀ ਚਾਹੁੰਦੇ ਨੇ ਮਰਵਾਉਣਾ ਸਾਰਿਆਂ ਨੂੰ, ਉਹ ਮਰਵਾ ਰਹੇ ਨੇ, ਜੰਮਦੇ ਜਲ ਫਸਾ ਰਹੇ ਨੇ। ਇਹ ਗੱਲ ਦੇਖ ਕੇ Guru Nanak ਕਹਿੰਦੇ ਨੇ ਕਿ ਹਿਰਨਾ ਬਾਜਾਂ ਤੇ ਸਿਕਦਾਰਾਂ ਇਹਨਾਂ ਪੜ੍ਹਿਆ ਨਾਉ, ਇਹਨਾਂ ਨੇ ਗਿਆਨ ਪੜ੍ਹ ਲਿਆ ਥੋੜਾ ਜਿਹਾ, ਫਾਹੀ ਲੱਗੀ ਜਾਤ ਫਾਇਨ ਅੱਗੇ ਨਹੀਂ ਥਾਂ। ਇਹ ਲੋਕਾਂ ਨੂੰ ਜੰਮਦੇ ਜਾਲ 'ਚ ਫਸਾ ਰਹੇ ਨੇ। ਜੰਮ ਕੇ ਦੂਤ ਨੇ, ਛਡਾ ਤਾਂ ਨਹੀਂ ਸਕਦੇ, ਫਸਾ ਰਹੇ ਨੇ। ਉਹ ਜੇ ਛਡਾਉਣ ਜੋਗੇ ਨਹੀਂ, ਫਸਾਓ ਤਾਂ ਨਾ। ਜੇ ਤੁਸੀਂ ਜੰਮਦੇ ਜਾਲ ਚੋਂ ਕੱਢ ਨਹੀਂ ਸਕਦੇ, ਕਮ ਸੇ ਕਮ ਫਸਾਉਣ ਵਾਲੀ ਮੱਤ ਤਾਂ ਨਾ ਦਿਓ, ਚੁੱਪ ਤਾਂ ਕਰ ਜਾਓ। ਤੁਸੀਂ ਤਾਂ ਫਸਾ ਰਹੇ ਹੋ, ਸਾਰੇ ਸੰਤ ਫਸਾ ਰਹੇ ਨੇ, ਸਾਰੇ ਧਰਮ ਫਸਾ ਰਹੇ ਨੇ। ਕਿਉਂ ਫਸਾ ਰਹੇ ਨੇ? ਆਪਣੇ ਲੋਭ ਦੀ ਪੂਰਤੀ ਨਹੀਂ ਹੁੰਦੀ। ਜੇ ਲੋਕਾਂ ਦੇ ਲੋਭ ਛਡਾ ਦੇਣ, ਆਪਣਾ ਲੋਭ ਕਿੱਥੋਂ ਪੂਰਾ ਹੋਊਗਾ? ਜੇ ਦਾਨ ਨਾ ਕਰਾਉਣ, ਦਾਨ ਕਰਨ ਦੀ ਨਾ ਸਿੱਖਿਆ ਦੇਣ, ਤਾਂ ਉਹਨਾਂ ਨੂੰ ਫਿਰ ਉਹਦੇ ਭੁੱਖੇ ਮਰ ਜਾਣਗੇ। ਆਪਣੇ ਖਾਣ ਵਾਸਤੇ ਲੋਕਾਂ ਨੂੰ ਮਰਵਾ ਰਹੇ ਨੇ, ਆਪਣੇ ਸਵਾਰਥ ਵਾਸਤੇ ਉਲਟਾ ਉਪਦੇਸ਼ ਦੇ ਰਹੇ। ਗੱਲ ਕੁਛ ਵੀ ਨਹੀਂ, ਆਪਣਾ ਸਵਾਰਥ ਉਹਨਾਂ ਨੂੰ। ਕਿੱਡਾ ਬੜਾ ਅਪਰਾਧ ਕਰ ਰਹੇ ਨੇ ਧਰਮ ਦੇ ਨਾਂ ਤੇ, ਆਪਣੀ ਚੌਧਰ ਵਾਸਤੇ, ਆਪਣੇ ਸਵਾਰਥ ਵਾਸਤੇ। ਹਾਂਜੀ,
ਉਹ ਰਸ ਪੀਆ ਇਹ ਰਸ ਨਹੀਂ ਭਾਵਾ।
ਜੇ ਨਾਮ ਦਾ ਰਸ, ਜੇ ਸੱਚ ਦਾ ਰਸ ਕਿਸੇ ਨੂੰ ਮਿਲ ਜਾਏ, ਇਹ ਝੂਠੇ ਰਸ ਚੰਗੇ ਨਹੀਂ ਲੱਗਦੇ। ਜੇ ਸੱਚ ਦਾ ਗਿਆਨ ਹੋ ਜਾਵੇ ਕਿਸੇ ਨੂੰ, ਝੂਠ ਦਾ ਗਿਆਨ ਚੰਗਾ ਹੀ ਨਹੀਂ ਲੱਗਦਾ। ਉਹ ਪਛਾਣ ਲੈਂਦਾ ਵੀ ਇਹਦਾ ਝੂਠ ਹੈ। ਜਿਹਨੂੰ ਸੱਚ ਦਾ ਪਤਾ, ਉਹ ਝੂਠ ਨੂੰ ਨਹੀਂ ਮੰਨਦਾ ਹੁੰਦਾ, ਝੂਠ ਉਹਨੂੰ ਚੰਗਾ ਹੀ ਨਹੀਂ ਲੱਗਦਾ। ਇਹ ਸੱਚ ਦਾ ਰਸ ਹੈ, Gurbani ਸੱਚ ਦਾ ਰਸ ਹੈ, ਸੱਚ ਬੋਲਦੀ ਹੈ, ਝੂਠੇ ਸਾਰੇ ਨੰਗੇ ਕਰਦੇ। ਇਹ ਰਸ ਪੀਏ ਜੇ ਸੱਚ, ਜੇ Gurbani ਵਾਲਾ ਰਸ, ਜੇ ਵੇਦ ਬਾਣੀ ਵਾਲਾ ਰਸ ਆ ਜਾਵੇ ਨਾ, ਸੁਣ ਲਵੇ, ਕੰਨ 'ਚ ਗੱਲ ਪੈ ਜੇ ਸੱਚ ਦੀ, ਉਹ ਝੂਠ ਨਹੀਂ ਉਹਨੂੰ ਚੰਗਾ, ਝੂਠ ਤਾਂ ਉਹਤੇ ਬਰਦਾਸ਼ਤ ਨਹੀਂ ਹੁੰਦਾ, ਚੰਗਾ ਦਾ ਕੀ ਲੱਗਣਾ, ਉਹ ਨਹੀਂ ਬਰਦਾਸ਼ਤ ਕਰਦਾ ਝੂਠ ਨੂੰ। ਇਹ ਰਸ ਪੀਏ ਨਾ ਉਹ ਰਸ ਬਾਹਰਲੇ ਗਿਆਨ ਦੇ ਰਸ ਚੰਗੇ ਨਹੀਂ ਲੱਗਦੇ।
ਭਾਵ
ਮਾਇਆ ਵਾਲੇ ਰਸਾਂ ਦੀ ਤਾਂ ਗੱਲ ਹੀ ਨਹੀਂ, ਮਾਇਆ ਵਾਲੇ ਰਸ ਤਾਂ ਸਰੀਰ 'ਚ ਰਹਿ ਜਾਣੇ ਨੇ। ਉਹ ਤਾਂ ਸਰੀਰ 'ਚ ਨੇ ਜੋ ਆਇਆ ਉਹਦਾ ਇਹ ਹੈ ਵੀ ਜੋ ਸਾਡਾ ਲਿਖਿਆ ਹੋਇਆ ਆ ਜਾਣਾ, ਉਹ ਲਿਖਿਆ ਹੋਇਆ ਆਇਆ ਖਾ ਲਿਆ ਬਸ, ਜੈ ਆਇਆ ਖਾ ਲਿਆ। ਤਾਂ ਸਰੀਰ ਦੀ ਗੱਲ ਹੈ, ਉਹ ਆਤਮਾ ਦੇ ਨਾਲ ਤਾਂ ਉਹਦਾ ਕੋਈ ਸੰਬੰਧ ਹੀ ਨਹੀਂ। ਹਾਂਜੀ, ਆਤਮਾ ਸੰਬੰਧ ਹੈ ਗਿਆਨ ਦਾ, ਗਿਆਨ ਦਾ ਰੰਗ ਆਤਮਾ ਤੇ ਚੜ੍ਹਨਾ, ਪੁੱਠਾ ਚੜ੍ਹ ਜਾਵੇ ਚਾਹੇ ਸਿੱਧਾ ਚੜ੍ਹ ਜਾਵੇ। ਜਿਹੜਾ ਰਸ ਲਾਲਚ ਲੋਭ ਵਧਾਉਣ ਵਾਲਾ ਹੈ, ਮਨੋਕਾਮਨਾਵਾਂ ਪੂਰੀਆਂ ਕਰਨ ਵਾਲਾ ਗਿਆਨ ਹੈ, ਉਹਦਾ ਪੁੱਠਾ ਰੰਗ ਚੜ੍ਹ ਜਾਣਾ। ਜਿਹੜਾ ਦੁੱਖ ਸੁੱਖ ਨੂੰ ਬਰਾਬਰ ਕਰਨ ਵਾਲਾ ਹੈ, ਬਈ ਜੇ ਦੁੱਖ ਦਿੰਦਾ ਆਉਂਦਾ ਉਹ ਵੀ ਬਰਾਬਰ ਹੈ ਸਮਝੋ। ਨਾਲੇ ਤਾਂ ਕਹਿੰਦੇ ਨੇ ਦੁੱਖ ਮੈਂ ਸਿਮਰਨ ਸਭ ਕਰੇ, ਸੁੱਖ ਮੈਂ ਕਰੇ ਨਾ ਕੋਈ। ਫਿਰ ਦੁੱਖ 'ਚ ਜੇ ਸਿਮਰਨ ਕਰਦੇ ਨੇ, ਸੁੱਖ 'ਚ ਨਹੀਂ ਕਰਦੇ, ਫਿਰ ਸੁੱਖ ਕਾਹਦੇ ਮੰਗਦੇ ਆ? ਸਿਮਰਨ ਛੱਡਣਾ, ਸਿਮਰਨ ਕਰਨਾ ਨਹੀਂ ਚਾਹੁੰਦੇ, ਮੰਗਦੇ ਸੁੱਖ। Gurbani ਕਹਿੰਦੇ ਦੁੱਖ ਦਾਰੂ ਸੁੱਖ ਰੋਗ ਭਇਆ। Gurbani ਕਹਿੰਦੇ ਸੁੱਖ ਰੋਗ ਹੈ, ਰੋਗ ਕਾਹਦੇ ਮੰਗਦੇ ਹੋ? ਬੇਈਮਾਨ ਨੇ। ਰੋਗੀ ਪਹਿਲਾਂ ਹੀ ਨੇ ਰੋਗ ਹੀ ਮੰਗਦੇ ਨੇ। ਉਹ ਰੋਗੀ ਪਹਿਲਾਂ ਰੋਗ ਮੰਗਦੇ ਨੇ। ਇੱਕ ਹੋਵੇ ਰੋਗੀ ਮੰਗਦਾ ਹੋਵੇ ਰੋਗ, ਹਸਪਤਾਲ ਕਿਵੇਂ ਛੁੱਟ ਜੂਗਾ? ਛੁੱਟ ਜੂ। ਹਸਪਤਾਲ 'ਚ ਰਹਿਣਾ ਚਾਹੁੰਦਾ, ਅਸਲ 'ਚ ਹਸਪਤਾਲ 'ਚ ਰਹਿਣਾ ਚਾਹੁੰਦਾ ਰੋਗੀ, ਰੋਗ ਮੰਗਦਾ ਜੇ ਤੇ ਜਾਂਦਾ ਗੁਰਦੁਆਰੇ ਹੀ ਤੇ ਮਰੋੜ ਜਾਂਦਾ, ਪਾਠ ਹੀ ਤੇ ਮਰੋੜ ਨੂੰ ਕਰਦਾ। ਉਹ ਕਾਹਦੇ ਕਰਦਾ? ਉਹ ਵੀ ਰੋਗ ਵਾਸਤੇ ਹੀ ਕਰਦਾ। ਜਦ ਮਾਇਆ ਮੰਗਦਾ ਰੋਗ ਹੈ, ਉਹ ਤਾਂ ਧਰਮ ਤੋਂ ਵੀ ਰੋਗ ਹੈ ਮੰਗਦਾ। ਜੇ ਕੋਈ ਪੂਜਾ ਪਾਠ ਕਰਦਾ ਉਹ ਤੇ ਵੀ ਰੋਗ ਹੈ। ਰੱਬ ਨੂੰ ਬੇਨਤੀ ਕਰਦਾ ਮੈਨੂੰ ਇਹ ਜੇਲ੍ਹ ਚੋਂ ਬਾਹਰ ਨਾ ਕੱਢ ਦੀਂ, ਹਸਪਤਾਲ ਚੋਂ ਬੜੀ ਮੌਜ ਹੈ ਇੱਥੇ। ਤੇ ਧਰਮ ਹੈ ਇਹ, ਰੋਗ ਚੋਂ ਛੁਟਕਾਰਾ ਹੈ। ਇਹ ਅਕਲ ਵਾਲੇ ਨੇ ਬੁੱਧ ਭ੍ਰਿਸ਼ਟ ਹੋਈ ਹੋਈ ਆ ਕਿ ਨਹੀਂ ਹੋਈ ਹੋਈ ਇਹਨਾਂ ਦੀ? ਇਹਨਾਂ ਦੀ ਬੁੱਧ ਮਾਰੀ ਹੋਈ ਆ ਕਿ ਨਹੀਂ ਮਾਰੀ ਹੋਈ? ਇਹ ਦੇਖ ਕੇ ਦੱਸ ਰਹੀ ਹੈ Gurbani, ਬੁੱਧ ਮਾਰੀ ਹੋਈ ਹੈ ਇਹਨਾਂ ਦੀ। ਮੂਰਖੰਦ ਘੋਰ ਨੇ, ਚੋਰ ਹਰਾਮ ਖੋਰ ਨੇ, ਆਹ ਕਹਿ ਰਹੀ ਹੈ ਤਾਂ ਕਹਿ ਰਹੀ ਹੈ। ਸਾਬਤ ਹੋ ਰਿਹਾ ਹੈ, ਜੇ ਨਹੀਂ ਸਾਬਤ ਹੋ ਰਿਹਾ ਬਰਾਬਰ ਆ ਕੇ ਬੋਲੇ ਕੋਈ, ਇਹ ਕਿਉਂ ਕਰ ਰਹੇ ਹੋ, ਕਿਉਂ ਕਰ ਰਹੇ ਹੋ, ਜਵਾਬ ਦਿਓ। ਕਿਉਂ ਇਹ ਪ੍ਰਚਾਰ ਹੋ ਰਿਹਾ, ਜਵਾਬ ਦਿਓ।
ਹੁਣ ਨਹੀਂ ਜਵਾਬ ਆਉਣਾ, ਹੁਣ ਬਹੁਤ ਔਖਾ ਹੈ। ਹੁਣ ਤਾਂ ਯੂ ਐਨ ਓ ਚੱਲੂ ਗੱਲ ਹੈ ਵਰਲਡ ਲੈਵਲ ਤੇ। ਹੁਣ ਕੀ ਬੋਲੋਗੇ? ਸੁਣਨ ਵਾਲੇ ਹੋਰ ਨੇ ਜਿਨ੍ਹਾਂ ਨੂੰ ਧਰਮ ਦਾ ਗਿਆਨ ਨਹੀਂ। ਆਦਮੀ ਸ਼ਰੀਫ ਨੇ, ਅੰਦਰੋਂ ਸੱਚੇ ਸੁੱਚੇ ਨੇ, ਉਹਨਾਂ ਨੂੰ ਗਿਆਨ ਨਹੀਂ ਧਰਮ ਦਾ, ਧਰਮ ਉਹਨਾਂ ਨੇ ਪੜ੍ਹਿਆ ਨਹੀਂ। ਜਿੱਦਣ ਉਹਨਾਂ ਨੇ ਸੁਣ ਲਿਆ ਫਿਰ ਕੀ ਜਵਾਬ ਹੈ? ਹਾਂਜੀ।